ਨੇ ਹਜੇ ਤੱਕ ਕੈਮਰੇ ਨਹੀਂ ਚੈੱਕ ਕੀਤੇ। ਮੈਂ ਇਹਨਾਂ ਨੂੰ ਕਿਹਾ ਸੀ ਮੰਬਾਸਾ ਚੱਲਿਆ, ਵਾਪਸ ਆਉਂਦਿਆਂ ਤੱਕ ਸਾਰਾ ਕੁਝ ਚੈੱਕ ਕਰਕੇ ਰੱਖਿਓ, ਤੇ ਮਾਂ ਦੀ ਧੀ ਸੜਿਆ ਜਿਹਾ ਮੂੰਹ ਬਣਾ ਕੇ ਕਹਿੰਦੀ, I I didn't I apologize for that. Apologize ਤੂੰ ਆਪਦੇ ਲੈ ਲਾ ਬ్రో, ਮੇਰਾ ਫੋਨ ਦਸ ਹੱਦ ਹੋ ਗਈ ਰੂਮ। ਜੇ ਮਿਲ ਗਿਆ, ਜੇ ਨਾ ਮਿਲਿਆ ਤਾਂ ਫਿਰ ਇਹਨਾਂ ਦੇ ਫਿੱਟੇ ਮੂੰਹ ਤਾਂ ਹੈਗੇ ਹੀ ਆ। ਕੀ ਹੈ ਯਾਰ?
The room had been cleaned after your parents checked out.
Kelly ਕਿੱਦਾਂ bro?
What's up, baby? Last day in Nairobi,
Last day, last day. Let's go to the Two River Mall, okay?
Okay.
ਉਹ ਬਹੁਤ ਸੋਹਣਾ। ਹਾਂਜੀ, ਕੀ ਹਾਲ ਸਾਰਿਆਂ ਦਾ? ਮੈਂ ਨਿਕਲਿਆ ਅਪਾਰਟਮੈਂਟ ਚੋਂ ਤੇ ਮੈਂ ਹੁਣ ਚੱਲਿਆ ਯਾਰ, ਮੇਰਾ ਜਿਹੜਾ ਫੋਨ ਗਵਾਚਿਆ ਨਾ, ਮੈਂ ਇੱਕ ਵਾਰੀ ਫੇਰ Glam Hotel ਜਾ ਕੇ ਰਿਪੋਰਟ ਤੇ ਉਹਨਾਂ ਨੂੰ ਥੋੜਾ ਜਿਹਾ ਦਬਕਾ ਮਾਰ ਕੇ ਆਉਣਾ ਵੀ ਸਾਲਿਓ ਫੋਨ ਨਹੀਂ ਦਿੰਦੇ ਮੇਰਾ ਤੁਸੀਂ ਲੱਭ ਕੇ। ਤੇ ਮੈਂ ਮੋਟਰਸਾਈਕਲ ਕੀਤਾ ਬੁੱਕ, ਉਹ ਆ ਗਿਆ ਬਾਈ ਰਾਈਡ ਵਾਲਾ। Hello my friend, hello, jambo.
Jambo jambo.
ਆ ਬਨਾਨਾ ਖਾਓ, ਜੰਬੋ ਵਜਾਓ, let's go ਬੜੀ। ਤੇ ਫੋਨ ਸ਼ਾਇਦ ਲੱਭ ਜਾਵੇ ਯਾਰ, ਟਰਾਈ ਮਾਰਨ ਚੱਲਿਆ। ਪਰੇਸ਼ਾਨੀ ਬਹੁਤ ਆ ਫੋਨ ਤੇ, ਉਹ ਚ ਸਾਰਾ ਕੁਝ ਸੀਗਾ ਯਾਰ। ਆਹ ਫੋਨ ਸਿਰਫ ਵੀਡੀਓ ਵਾਲਾ ਵਾ, ਬਾਕੀ ਦੁਨੀਆ ਭਰ ਦੀਆਂ ਸਾਰੀਆਂ ਚੀਜ਼ਾਂ ਉਸ ਫੋਨ ਦੇ ਵਿੱਚ ਸੀ। ਅਠਾਰਾਂ ਤਰੀਕ ਦਾ ਗਵਾਚਿਆ ਵਾ, ਛੱਬੀ ਤਰੀਕ ਹੋ ਗਈ ਅੱਜ, ਅੱਠ ਦਿਨ ਹੋ ਗਏ, ਹਫਤਾ ਹੋਣ ਵਾਲਾ। ਦਿਮਾਗ ਖਰਾਬ ਹੋਇਆ ਪਿਆ। ਚਲੋ ਅੱਗੇ ਜਾ ਕੇ ਮਿਲਦਾ ਮਿਲਦਾ। ਸੋ ਟੋਟਲੀ ਫਿੱਟੇ ਮੂੰਹ ਆ ਬ్రో ਇਹਨਾਂ ਦੇ। ਤੁਹਾਨੂੰ ਦੱਸਿਆ ਸੱਤ ਦਿਨ ਮੇਰਾ ਫੋਨ ਗਵਾਚੇ ਨੂੰ ਹੋਇਆ, ਛੇ ਦਿਨ ਮੈਨੂੰ ਰਿਪੋਰਟ ਕੀਤੇ ਨੂੰ ਹੋਏ ਆ, ਤੇ ਇਹਨਾਂ ਦੇ ਪਿਓ ਦੇ ਪੁੱਤਾਂ ਨੇ ਹਜੇ ਤੱਕ ਕੈਮਰੇ ਨਹੀਂ ਚੈੱਕ ਕੀਤੇ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਮੰਬਾਸਾ ਚੱਲਿਆ, ਵਾਪਸ ਆਉਂਦਿਆਂ ਤੱਕ ਸਾਰਾ ਕੁਝ ਚੈੱਕ ਕਰਕੇ ਰੱਖਿਓ, ਤੇ ਮਾਂ ਦੀ ਧੀ ਸੜਿਆ ਜਿਹਾ ਮੂੰਹ ਬਣਾ ਕੇ ਕਹਿੰਦੀ, I I didn't I apologize for that. Apologize ਤੂੰ ਆਪਦੇ ਲੈ ਲਾ ਬ్రో, ਮੇਰਾ ਫੋਨ ਦਸ ਹੱਦ ਹੋ ਗਈ, ਰੂਮ ਚੋਂ ਕਿੱਦਾਂ ਫੋਨ ਜਾ ਸਕਦਾ? ਇਹ ਏਡੇ, ਸੌਰੀ ਫॉर my word, ਆ ਵੀਡੀਓ ਚ ਪਾਉਂਗਾ ਵਰਡ ਮੈਂ ਇਹਨਾਂ ਦੀ। ਆ Glam Hotel, see the Glam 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 ਦੀ ਫੋਨ ਫੋਨ ਰੂਮ 'ਚ ਕਿੱਦਾਂ ਚੋਰੀ ਹੋ ਸਕਦਾ ਯਾਰ? ਰੂਮ ਤੁਸੀਂ, ਓਕੇ, ਤੁਸੀਂ ਇੱਥੇ ਆ ਕੇ ਪੈਸੇ ਦਿੰਦੇ ਆ ਰਹਿਣ ਦੇ, ਤੁਹਾਡੇ ਸਿਕਿਉਰਿਟੀ ਕੈਮਰੇ ਤੁਸੀਂ ਰੂਮ 'ਚ ਲਾ ਲਓ ਯਾਰ, ਕੋਈ ਨਹੀਂ, ਜਿਹੜੇ ਮੇਰੇ ਵਰਗੇ ਤਾਂ ਰੂਮ 'ਚ ਵੀ ਸਿਕਿਉਰਿਟੀ, ਪਰ ਯਾਰ ਜੇ ਤੁਹਾਡੇ ਕੋਲ ਤੁਹਾਨੂੰ ਪਤਾ ਹੈ ਇਹੋ ਜਿਹੇ ਬੰਦੇ ਹੈਗੇ ਆ, ਤੁਸੀਂ ਉਹਨਾਂ ਨੂੰ ਜਾਣ ਲੱਗੇ ਬਾਹਰ ਜਦੋਂ ਚੈੱਕ ਕਰਦੇ ਆ, ਇੱਥੋਂ ਜਾਂਦੇ ਆ ਕੰਮ ਤੋਂ, ਚੈੱਕ ਕਰਕੇ ਭੇਜੋ ਸਾਰਿਆਂ ਨੂੰ। ਵੱਡੇ ਸਿਆਣੇ ਬ్రో, ਕੀ ਮੈਨੂੰ ਬਹੁਤ ਗੁੱਸਾ ਚੜਿਆ ਹੋਇਆ ਸਾਰਾ। So what your manager said?
No, I was speaking to her. Uh, she'll show you the C C T V cameras. But inside the room, there's no C C T V.
Okay, can
So it's just along the corridor.
I know, I know it's not C C T V. But when the the person who's cleaning my room, when they leave the hotel, did you guys check them?
They are checked. Yeah, they're always checked by the security people.
Check everywhere?
Yes, they are always checked.
Proper check.
Yeah.
Because th- that is not a big phone uh, from if there is a girl working, she can hide anywhere, man.
Because he's the only person. Yeah.
She can hide here, here, anywhere, man.
Yeah, because they're always checking.
Everywhere. Okay, can I check my room five oh three?
Sure, but um, that's been occupied.
Because this that is my so ਜਿਹੜਾ ਮੇਰਾ ਰੂਮ ਸੀਗਾ, ਮੇਰਾ ਰੂਮ ਤਾਂ ਇਹਨਾਂ ਨੇ ਦਿੱਤਾ ਹੋਇਆ ਕਿਸੇ ਹੋਰ ਨੂੰ ਰੈਂਟ ਤੇ, ਆਈ ਮੀਨ ਚੜਾਇਆ ਹੋਇਆ। ਮੰਮੀ ਹੁਣਾਂ ਦਾ ਰੂਮ ਉਹ ਹਜੇ ਰਹਿੰਦਾ, ਪਰ ਮੈਂ ਮੰਮੀ ਹੁਣਾਂ ਦਾ ਰੂਮ ਵੀ ਚੈੱਕ ਕਰ ਲੈਂਦਾ ਇੱਕ ਵਾਰੀ। ਇਹਨਾਂ ਦਾ ਤਾਂ ਮੈਂ ਕਰ ਹੀ ਲਿਆ, ਆਪਦਾ ਤਾਂ ਹੁਣ ਚਲੋ ਨਹੀਂ ਹੋਣਾ, ਤੇ ਦੇਖਦੇ ਆ। ਬਾਕੀ ਇਹ ਤਾਂ ਮੂੰਹ ਜਿਹਾ ਬਣਾ ਲਿਆ, ਬਾਕੀ ਮੈਂ ਇਹਨਾਂ ਦੀ ਦਊਂਗਾ। ਚੱਲ ਕੋਈ ਨਹੀਂ, ਮੈਂ ਦੱਸੂ ਕੀ ਕੀ ਕਿਹੜੇ ਮੁੱਲ ਪੈਂਦੀ ਹੈ। ਮੁੱਕਰ ਸਾਹਿਬ ਨਾਲ ਦੁਸ਼ਮਣੀ।
So if it was here, it would have been, we would have found it because the room had been cleaned after your parents checked out and then again cleaned.
So mummy ਹੁਣਾਂ ਦਾ ਕੈਮ ਕਮਰਾ ਵੀ ਇਹਨਾਂ ਨੇ ਚੈੱਕ ਕਰ ਲਿਆ ਸੀ ਪਹਿਲਾਂ। ਮੰਮੀ ਹੁਣਾਂ ਦਾ ਕਮ ਕਮਰਾ ਮੈਂ ਚੈੱਕ ਕਰ ਲਿਆ, ਪਰ ਇੱਥੇ ਕਿਸੇ ਨੇ ਪਹਿਲਾਂ ਚੈੱਕ ਇਨ ਕੀਤਾ ਸੀ ਇਸ ਕਮਰੇ ਦੇ ਵਿੱਚ। ਉਹ ਉਹਦਾ ਤਾਂ ਚਾਂਸ ਘੱਟ ਹੀ ਆ, ਰੂਮਾਂ 'ਚ ਤਾਂ ਕਿੱਥੇ ਹੋਣਾ। ਵੈਸੇ ਮੈਨੂੰ ਵੀ ਪਤਾ ਮਿਲਣਾ ਹੈ ਨਹੀਂਗਾ, ਪਰ ਮੈਂ ਵੈਸੇ ਹੀ ਜ਼ੋਰ ਲਾ ਰਿਹਾ, ਸ਼ਾਇਦ ਕੀ ਪਤਾ ਹੁੰਦਾ ਹਨਾ। ਕਈ ਵਾਰੀ ਬੰਦਾ ਜ਼ੋਰ ਨਹੀਂ ਲਾਉਂਦਾ ਤੇ ਜ਼ੋਰ ਨਾ ਲਾਉਣ 'ਤੇ ਤਾਂ ਫਿਰ ਮਿਲਣਾ ਹੀ ਨਹੀਂ। ਜੇ ਬੰਦਾ ਕਈ ਵਾਰੀ ਹਿੰਮਤ ਕਰੇ ਤਾਂ ਮਿਲ ਸਕਦਾ ਹੁੰਦਾ। ਸੋ ਉਹੀ ਹਿੰਮਤ ਕਰ ਰਿਹਾ ਮੈਂ, ਜੇ ਮਿਲ ਗਿਆ, ਜੇ ਨਾ ਮਿਲਿਆ ਤਾਂ ਫਿਰ ਇਹਨਾਂ ਦੇ ਫਿੱਟੇ ਮੂੰਹ ਤਾਂ ਹੈਗੇ ਹੀ ਆ। ਕੀ ਹੈ ਯਾਰ। ਚਲ ਕੈਲੀ ਨੂੰ ਮਿਲਦੇ ਚੱਲ ਕੇ। ਕੈਲੀ ਕਿੱਦਾਂ bro?
What's up, baby? Last day in Nairobi, come on.
Last day, last day. Let's go to the Two River Mall, okay?
Okay.
ਉਹ ਬਹੁਤ ਸੋਹਣਾ। ਸੋ ਮੈਂ ਤੇ ਕੈਲੀ ਆ ਗਿਆ ਮਾਲ ਦੇ ਵਿੱਚ। Which mall is it?
This is Sarit Center. So we were supposed to go to uh, Two River, right?
Sarit Center. Okay.
But then I convinced him to come here. We're gonna check out this one first.
ਤੇ ਇਹ ਇਹ ਉਹ ਮਾਲ ਆ ਜਿਹੜਾ ਤੁਸੀਂ ਦੇਖਿਆ ਨਹੀਂ ਸੀ, ਜਿਹਦੇ ਬਾਹਰ ਹਰਾ ਹਰਾ ਘਾਹ ਲੱਗਿਆ। ਬਾਅਦ ਚੋਂ ਵੀ ਦਿਖਾਉਂਗਾ ਤੁਹਾਨੂੰ। ਆ ਮੇਰੇ ਵਾਲੀ ਨਾਲ ਦੀ ਰਿੰਗਾਂ ਦੇ ਆ, similar to this ring, man, ਆ ਸਟੋਨ ਜਿਹਾ।
Yeah, same. Turquoise, right?
ਸੋ ਇਹਨਾਂ ਕੋਲ ਸਾਰਾ ਬ੍ਰਾਂਡ ਹੈਗਾ ਬ్రో, ਪ੍ਰਾਡਾ, ਸ਼ਨੈਲ, ਕੋਚ। ਚੱਕ ਲਓ ਜਿਹੜਾ ਕੁਝ ਲੈਣਾ। They do have ਘੜੀਆਂ ਆ, ਗੁੱਚੀ ਦੀ ਘੜੀ ਵੀ ਪਈ ਆ ਉਹ।
Yeah, ਇਹ fake, ਇਹ fake ਸਮਾਨ ਲੱਗਦਾ।
ਰਾਡੋ ਯਾ ਫੇਕ ਹੀ ਹੈ ਜੋ ਫੇਕ ਮਾਲ ਦੇ ਵਿੱਚ ਵਿਕ ਰਿਹਾ ਇੱਥੇ। They are selling fake stuff in the mall, man. Oh yeah.
ਲਓ ਜੀ, ਨਿਆਣਿਆਂ ਵਾਲੀ ਬੱਸ ਦੇਖੋ। That's nice. ਉਧਰ ਸਾਹਮਣੇ ਕੈਂਡੀ ਸ਼ਾਪ, ਚਾਕਲੇਟ ਸ਼ਾਪ। ਲਓ ਜੀ, ਅਫਰੀਕਨ ਲਾਈਫਸਟਾਈਲ ਹੱਬ। ਇੱਥੇ ਸਾਰੇ ਅਫਰੀਕਨ ਲੋਕਾਂ ਦੇ ਕੱਪੜੇ ਆ। Yeah, African jewelry. African jewelry ਪਰ modern style.
Yeah, this is more high end.
Yeah.
Kapre and jewelry.
Wow, ਸੋਹਣਾ bro. fifty-five hundred for this dress. ਹੈਗਾ ਲਿਖਿਆ ਅਫਰੀਕਨ ਸਟਾਈਲ ਆ, but this all China made. China ਦਾ ਸਮਾਨ ਹੈ। ਠੀਕ ਹੈ, ਇੰਨਾ ਨਹੀਂ ਸੋਹਣਾ ਲੱਗਿਆ ਮੈਨੂੰ। Not that good.
We're from Canada.
ਆ ਕੱਲਾ ਆਹੀ ਨੌ ਹਜ਼ਾਰ ਦਾ ਲਾਇਆ, ਇਹਨਾਂ ਦਾ ਦਿਮਾਗ ਖਰਾਬ ਹੋਇਆ। ਸੋ ਮਾਲ ਦੇ ਆਪਾਂ ਥਰਡ ਫਲੋਰ ਤੇ ਪਹੁੰਚਣ ਵਾਲੇ ਆ। It's a third floor, right? ਤੇ ਕੁਝ ਖਾਣ ਨੂੰ ਸੋਚਦੇ ਆ ਵੀ thinking to eat something. ਭੁੱਖ ਲੱਗੀ ਆ because it's already two thirty, ਦੋ ਵੱਜ ਕੇ ਤੀਹ ਮਿੰਟ ਹੋ ਗਏ ਆ ਪਹਿਲਾਂ ਹੀ, ਤੇ ਖਾਣਾ ਪੀਣਾ ਬਣਦਾ, ਹੰਗਰੀ ਹੈ। Ted is looking for something. Bro, ਮੈਂ ਦੂਰੋਂ ਦੇਖਿਆ, ਮੈਂ ਕਿਹਾ K F C ਮਿਲ ਗਿਆ, ਕੋਲੇ ਤਾਂ A F C ਨਿਕਲਿਆ। A F C K F C ਨੂੰ ਕਰਕੇ ਇਹ ਬਣ ਗਈ। ਆ ਵਾਹ, ਆਹ ਤਾਂ ਜਗ੍ਹਾ ਸੋਹਣੀ ਆ bro.
Yeah, yeah. This is a place, man.
This is sick place. Wow, Pan Island.
ਨਜ਼ਾਰਾ ਆਇਆ ਕਿ ਨਹੀਂ?
ਨਜ਼ਾਰਾ ਆ ਗਿਆ bro ਪੂਰਾ। ਚਲੋ, it's feel like rooftop ਆ ਗਈ।
Yeah, they have a lot of badass places. See, they have a place.
ਹਾਂ, Dhaba, ਹਾਂ, ਢਾਬਾ ਵੀ ਖੋਲ ਰੱਖਿਆ ਬ్రో।
Dhaba.
ਢਾਬਾ ਦੇਖੋ, ਲੋਕੀ ਬੈਠੇ ਆ ਛਤਰੀਆਂ ਥੱਲੇ ਖਾਈ ਜਾਂਦੇ ਆ ਬ్రో। ਨਜ਼ਾਰਾ ਆਇਆ ਪਿਆ। Wow man,
I told you this, this place is sick, bro.
ਯਾ
But there's nothing.
Kelly ਵਾਸਤੇ we are looking for gluten free. ਕੁਝ ਗਲੂਟਨ ਫ੍ਰੀ ਮਿਲੇ, ਉਹ ਮਿਲਦਾ ਨਹੀਂ। ਐਂਡ ਵੀ ਸੀ ਕੀ ਖਾਣਾ ਹੁਣ।
ਇਹਦਾ ਇੰਟੀਰੀਅਰ ਬਹੁਤ ਸੋਹਣਾ। ਸੋ ਇੱਥੋਂ ਸੋਚਦੇ ਆ ਖਾਣ ਨੂੰ, ਇੱਥੋਂ ਟਾਕੋ ਟੂਕੋ ਵਧੀਆ ਮਿਲ ਜਾਂਦੇ ਆ ਤੇ ਦੇਖਦੇ ਆ। ਇੱਥੇ ਆਈਸਕ੍ਰੀਮਾਂ ਵੀ ਹੈਗੀਆਂ, they do have ice creams, ice cream shop. ਆਇਆ ਹੈ ਹੈ ਹੈ, ਦੇਖੋ ਵੀ ਮੂੰਹ 'ਚ ਪਾਣੀ ਆ ਗਿਆ ਤਾਂ ਦੱਸ ਦੋ। Coconut After Eight. Oh wow, that's beautiful. Hi.
Oh, okay. Thank you.
So ਆ ਗਿਆ ਜੀ ਮੈਨੂ ਇਹਨਾਂ ਦਾ। We are going to eat Mexican tacos. Tacos ਖਾਵਾਂਗੇ,
That's it.
ਟਾਕੋ ਖਾਵਾਂਗੇ, ਟਾਕੋ ਵਜਾਵਾਂਗੇ।
<laughs>
Scrambled egg, one beef birria, and then one soft taco with the chicken adobo.
Yes. Yes. Yes.
Okay. Something to drink? Are you okay?
Uh, for now, I'm okay. How about you?
No. ਕੁਛ ਨਹੀਂ ਪੀਣਾ bro.
Oh, okay, fine.
I, let me post the orders first.
Okay. Man, I feel like drinking a margarita.
ਲਓ ਜੀ, ਫੂਡ ਆ ਗਿਆ ਵਾ, ਟਾਕੋ ਟਾਕੋ ਹੋ ਗਈ ਆ। ਇਹ ਤੇ ਕੀ ਕਿਸੇ ਇਹਨਾਂ ਦੇ ਪਾਲੇ ਜੋ ਆਂਦੇ ਆ ਫੀਲਿੰਗ ਟੂ ਟੂ ਮੱਚ ਇੱਕ ਕੈਨੇਡਾ। ਆ ਦੇਖੋ ਜੀ, ਆ ਚਟਨੀਆਂ ਦਿੱਤੀਆਂ ਮੈਨੂੰ ਇਹਨਾਂ ਨੇ ਤੇ ਆਹ ਰੋਟੀਆਂ ਦੇ ਉੱਤੇ ਸਬਜ਼ੀ ਪਾ ਕੇ ਦਿੱਤੀ ਆ, ਤੇ ਮੈਂ ਹੁਣ ਇਹਨਾਂ ਦੇ ਉੱਤੇ ਚਟਨੀ ਪਾਉਣੀ ਆ ਤੇ ਇਹਨਾਂ ਨੂੰ ਮੂੰਹ 'ਚ ਪਾ ਲੈਣਾ। Okay,
And then we got enchiladas over here too.
ਇਹ ਚਲਾੜੋ ਖਾਣ ਲੱਗਿਆ ਵਾ, ਖਾ ਕੇ ਦਿਖਾ ਬ్రో। ਸੋ ਚੀਜ਼ੀ ਹੈ।
So cheesy. They're kind of small over here though.
ਓ ਮਾਈ ਮਾਈ, ਸਵਾਦ ਆ ਬੰਬ।